ਪੰਜਾਬੀ ਗਾਇਕ ਰਾਜਵੀਰ Jawanda ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਤਾਜ਼ਾ ਮੈਡੀਕਲ ਬੁਲੇਟਿਨ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਰਾਜਵੀਰ Jawanda ਇਲਾਜ ਦੇ ਸੱਤਵੇਂ ਦਿਨ ਵੀ ਆਪਣੇ ਦਿਲ ਦੀ ਧੜਕਣ ਬਣਾਈ ਰੱਖਣ ਦੇ ਲਈ ਲਾਈਫ ਸਪੋਰਟ ਯਾਨੀ ਕਿ ਵੈਂਟੀਲੇਸ਼ਨ ਤੇ ਨੇ। ਰਾਜਵੀਰ Jawanda ਦੇ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਨੇ। ਨਤੀਜੇ ਵਜੋਂ ਰਾਜਵੀਰ Jawanda ਦੇ ਸਰੀਰ ਦਾ ਕੋਈ ਹੋਰ ਅੰਗ ਸਹੀ ਢੰਗ ਦੇ ਨਾਲ ਕੰਮ ਨਹੀਂ ਕਰ ਰਿਹਾ। ਤਾਂ ਰਾਜਵੀਰ Jawanda ਦੇ ਲਈ ਅੱਜ ਲਗਾਤਾਰ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਰਾਜਵੀਰ Jawanda ਦੀ ਸਿਹਤ ਵਿੱਚ ਕੋਈ ਵੀ ਸੁਧਾਰ ਨਹੀਂ ਆਉਂਦਾ ਦਿਖਾਈ ਦੇ ਰਿਹਾ। ਫੋਰਟਿਸ ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਵੀ ਅੱਜ ਜਾਰੀ ਨਹੀਂ ਕੀਤਾ ਗਿਆ। ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸ ਟੀਮ ਦੀ ਨਿਗਰਾਨੀ ਹੇਠ ਲਗਾਤਾਰ ਰਾਜਵੀਰ Jawanda ਨੂੰ ਰੱਖਿਆ ਹੋਇਆ ਹੈ ਤੇ ਗਾਇਕ ਦੀ ਨਿਊਰੋਲੋਜੀਕਲ ਸਥਿਤੀ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਰਾਜਵੀਰ Jawanda ਦੀ ਸਿਹਤਯਾਬੀ ਦੇ ਲਈ ਲਗਾਤਾਰ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਰਾਜਵੀਰ Jawanda ਦੀ ਸਿਹਤ ਵਿੱਚ ਡਾਕਟਰਾਂ ਦਾ ਕਹਿਣਾ ਕਿ ਅਜੇ ਤੱਕ ਓਨਾ ਸੁਧਾਰ ਨਹੀਂ ਆਇਆ ਜਿੰਨਾ ਸੁਧਾਰ ਆਉਣਾ ਚਾਹੀਦਾ ਸੀ। ਡਾਕਟਰਾਂ ਕੋਲ ਇਲਾਜ ਦੇ ਵਿਕਲਪ ਵੀ ਖਤਮ ਹੋ ਚੁੱਕੇ ਨੇ। ਲਗਾਤਾਰ ਸਿਹਤ ਵਿਗੜਦੀ ਜਾ ਰਹੀ ਹੈ, ਇਸ ਕਰਕੇ ਉਹਨਾਂ ਦੇ ਫੈਨਸ ਦੇ ਦਿਲਾਂ ਦੀ ਧੜਕਣ ਵੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਹੁਣ ਤੱਕ ਹਸਪਤਾਲ ਨੇ ਛੇ ਮੈਡੀਕਲ ਬੁਲੇਟਿਨ ਜਾਰੀ ਕੀਤੇ ਨੇ ਤੇ ਰਾਜਵੀਰ ਨੂੰ ਹੋਸ਼ ਨਹੀਂ ਆਇਆ, ਉਹ ਗੱਲਬਾਤ ਕਰਨ ਦੇ ਵਿੱਚ ਅਸਮਰੱਥ ਨੇ। ਦੇਸ਼ ਭਰ ਦੇ ਗੁਰੂ ਘਰਾਂ ਦੇ ਵਿੱਚ ਰਾਜਵੀਰ Jawanda ਦੀ ਚੜ੍ਹਦੀ ਕਲਾ ਦੇ ਲਈ, ਤੰਦਰੁਸਤੀ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਰਾਜਵੀਰ Jawanda ਦਾ ਹਾਲ ਚਾਲ ਜਾਣਨ ਦੇ ਲਈ ਲਗਾਤਾਰ ਲੀਡਰ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਦੇ ਗਾਇਕ ਪਹੁੰਚ ਰਹੇ ਨੇ। ਅਰਦਾਸਾਂ ਬੇਨਤੀਆਂ ਕਰਨ ਦੇ ਲਈ ਪੰਜਾਬ ਦੇ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਹੁਣ ਤੁਹਾਡੀਆਂ ਅਰਦਾਸਾਂ ਤੇ ਦੁਆਵਾਂ ਹੀ ਰਾਜਵੀਰ Jawanda ਨੂੰ ਬਚਾ ਸਕਦੀਆਂ ਨੇ। ਹਾਲਾਂਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਤੇ ਉਹਨਾਂ ਨੂੰ ਚਾਹਣ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਸਪਤਾਲ ਦੇ ਬਾਹਰ ਲਗਾਤਾਰ ਵੱਡਾ ਇਕੱਠ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਅੱਜ ਵੀ ਬਹੁਤ ਸਾਰੇ ਲੀਡਰ ਉਹਨਾਂ ਦੀ ਸਿਹਤ ਨੂੰ ਜਾਣਨ ਦੇ ਲਈ ਉੱਥੇ ਪਹੁੰਚ ਰਹੇ ਨੇ। ਭਗਵੰਤ ਸਿੰਘ ਮਾਨ ਵੀ ਪਹੁੰਚੇ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਉਹਨਾਂ ਦੀ ਸਿਹਤ ਦੇ ਵਿੱਚ ਹਾਲਾਂਕਿ ਥੋੜ੍ਹਾ ਬਹੁਤ ਸੁਧਾਰ ਆ ਰਿਹਾ ਹੈ, ਇਸ ਕਰਕੇ ਤੁਹਾਡੀਆਂ ਦੁਆਵਾਂ ਉਹਨਾਂ ਨੂੰ ਬਚਾ ਸਕਦੀਆਂ ਨੇ। ਜਿੰਨਾ ਛੇਤੀ ਹੋ ਸਕਦਾ ਹੈ ਕਿ ਤੁਸੀਂ ਆਪਣੀਆਂ ਦੁਆਵਾਂ ਇਸੇ ਤਰ੍ਹਾਂ ਜਾਰੀ ਰਹੋ, ਕਿਉਂਕਿ ਉਹਨਾਂ ਦੀ ਸਿਹਤ ਵਿੱਚ ਪਹਿਲਾਂ ਨਾਲੋਂ ਕਾਫੀ ਸੁਧਾਰ ਆਇਆ। ਪਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਮੈਡੀਕਲ ਬੁਲੇਟਿਨ ਵੀ ਹਸਪਤਾਲ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ। ਇਸ ਕਰਕੇ ਹੁਣ ਲੋਕਾਂ ਦੇ ਮਨਾਂ ਅੰਦਰ ਹੋਰ ਵੀ ਜ਼ਿਆਦਾ ਰਾਜਵੀਰ Jawanda ਦੀ ਸਿਹਤ ਨੂੰ ਲੈ ਕੇ ਟੈਨਸ਼ਨ ਵੱਧ ਚੁੱਕੀ ਹੈ। ਉੱਥੇ ਹੀ ਦੂਜੇ ਪਾਸੇ ਹਾਦਸੇ ਤੋਂ ਬਾਅਦ ਰਾਜਵੀਰ Jawanda ਦੀ ਸੋਸ਼ਲ ਮੀਡੀਆ ਫੋਲੋਇੰਗ ਦੀ ਗੱਲ ਕਰੀਏ ਤਾਂ ਉਹ ਲਗਾਤਾਰ ਵਧਦੀ ਦਿਖਾਈ ਦੇ ਰਹੀ ਹੈ। ਸਤਾਈ ਸਤੰਬਰ ਜਦੋਂ ਰਾਜਵੀਰ Jawanda ਨੂੰ ਦੁਪਹਿਰ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਫੋਰਟਿਸ ਹਸਪਤਾਲ ਲਿਆਂਦਾ ਗਿਆ ਸੀ, ਉਦੋਂ ਉਸ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ ਸਨ। ਡਾਕਟਰਾਂ ਦੇ ਮੁਤਾਬਕ ਉਸ ਨੂੰ ਦਿਲ ਦਾ ਦੌਰਾ ਵੀ ਪਿਆ ਸੀ ਤੇ ਉਸ ਦੀ ਹਾਲਤ ਬਹੁਤ ਨਾਜ਼ੁਕ ਸੀ। ਅਠਾਈ ਸਤੰਬਰ ਨੂੰ ਇਹ ਕਿਹਾ ਗਿਆ ਕਿ ਰਾਜਵੀਰ ਅਜੇ ਵੀ ਵੈਂਟੀਲੇਟਰ ਤੇ ਹੈ। ਨਿਊਰੋ ਸਰਜਨਾਂ ਤੇ ਕ੍ਰਿਟੀਕਲ ਕੇਅਰ ਮਾਹਰਾਂ ਦੀ ਇੱਕ ਟੀਮ ਲਗਾਤਾਰ ਇਲਾਜ ਕਰ ਰਹੀ ਹੈ ਤੇ ਹਾਲਤ ਦੇ ਵਿੱਚ ਕੋਈ ਖਾਸਾ ਸੁਧਾਰ ਦਿਖਾਈ ਨਹੀਂ ਦੇ ਰਿਹਾ। ਉਨੱਤੀ ਸਤੰਬਰ ਨੂੰ ਰਾਜਵੀਰ Jawanda ਦੀ ਹਾਲਤ ਦੇ ਵਿੱਚ ਥੋੜਾ ਬਹੁਤਾ ਸੁਧਾਰ ਹੋਇਆ ਸੀ, ਪਰ ਉਹ ਲਗਾਤਾਰ ਵੈਂਟੀਲੇਟਰ ਸਪੋਰਟ ਤੇ ਨੇ। ਮੈਡੀਕਲ ਟੀਮ ਲਗਾਤਾਰ ਉਹਨਾਂ ਦੀ ਨਿਗਰਾਨੀ ਕਰ ਰਹੀ ਹੈ। ਤੀਹ ਸਤੰਬਰ ਨੂੰ ਇਹ ਕਿਹਾ ਗਿਆ ਕਿ ਆਕਸੀਜਨ ਦੀ ਕਮੀ ਲਗਾਤਾਰ ਬਣੀ ਹੋਈ ਹੈ। ਰੀੜ੍ਹ ਦੀ ਹੱਡੀ ਦੀ ਐਮ ਆਈ ਆਰ ਤੋਂ ਇਹ ਪਤਾ ਲੱਗਾ ਕਿ ਉਸ ਦੀ ਗਰਦਨ ਤੇ ਪਿੱਠ ਦੇ ਵਿੱਚ ਡੂੰਘੀਆਂ ਸੱਟਾਂ ਲੱਗੀਆਂ ਨੇ ਤੇ ਰਾਜਵੀਰ Jawanda ਦੇ ਹੱਥਾਂ ਤੇ ਲੱਤਾਂ ਦੇ ਵਿੱਚ ਕਮਜ਼ੋਰੀ ਵੀ ਦੱਸੀ ਗਈ ਸੀ। ਡਾਕਟਰਾਂ ਨੇ ਕਿਹਾ ਸੀ ਕਿ ਰਾਜਵੀਰ ਜਵੰਦੇ ਨੂੰ ਲੰਮੇ ਸਮੇਂ ਦੇ ਲਈ ਵੈਂਟੀਲੇਟਰ ਤੇ ਰਹਿਣਾ ਪੈ ਸਕਦਾ ਹੈ। ਫਿਰ ਇੱਕ ਅਕਤੂਬਰ ਨੂੰ ਇਹ ਕਿਹਾ ਗਿਆ ਕਿ ਰਾਜਵੀਰ Jawanda ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸ ਟੀਮ ਦੀ ਨਿਗਰਾਨੀ ਹੇਠ ਲਾਈਫ ਸਪੋਰਟ ਤੇ ਹੈ ਦਿਮਾਗ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਕੋਈ ਖਾਸ ਸੁਧਾਰ ਨਹੀਂ ਵੇਖਿਆ ਗਿਆ। ਦੋ ਅਕਤੂਬਰ ਨੂੰ ਕਿਹਾ ਗਿਆ ਕਿ ਉਹ ਅਜੇ ਵੀ ਲਾਈਫ ਸਪੋਰਟ ਤੇ ਹੈ। ਨਿਊਰੋਲੋਜੀਕਲ ਹਾਲਤ ਵਿੱਚ ਕੋਈ ਖਾਸ ਸੁਧਾਰ ਨਹੀਂ ਹੋਇਆ। ਦਿਲ ਦੇ ਸਹੀ ਕੰਮਕਾਜ ਨੂੰ ਬਣਾਈ ਰੱਖਣ ਦੇ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਡਾਕਟਰਾਂ ਦਾ ਕਹਿਣਾ ਕਿ ਇਸ ਸਮੇਂ ਕੁਝ ਵੀ ਕਹਿਣਾ ਬੇਹੱਦ ਮੁਸ਼ਕਲ ਹੈ।